ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਦਨ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। SGPC ਦੀ ਅੰਤਰਿਮ ਕਮੇਟੀ ਹੋਈ ਹੈ, ਜਿਸ ਦੇ ਵਿੱਚ ਸਬ ਕਮੇਟੀ ਦੀਆਂ ਸਿਫਾਰਸ਼ਾਂ ਮੰਨੀਆਂ ਗਈਆਂ ਅਤੇ ਗਿਆਨੀ ਹਰਪ੍ਰੀਤ ਸਿੰਘ ਦੀਆਂ ਸਾਰੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ ਤੇ ਨਾਲ ਹੀ ਹੁਣ ਇਸ ਸੰਬੰਧ ਵਿੱਚ ਮੀਟਿੰਗ ਹੋਈ। ਉਸ ਤੋਂ ਬਾਅਦ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਬਿਨਾਂ ਬੋਲਿਆਂ ਉੱਥੋਂ ਨਿਕਲ ਗਏ ਨੇ। ਇਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ। ਇਸ ਸਭ ਦੌਰਾਨ ਸਾਡੇ ਸਹਿ ਸੰਪਾਦਕ ਬਲਜੀਤ ਸਿੰਘ ਮਰਵਾਹਾ ਜੀ ਜੁੜੇ ਨੇ। ਬਲਜੀਤ, ਅੰਤਰਿਮ ਕਮੇਟੀ ਦੀ ਜੋ ਬੈਠਕ ਹੈ, ਉਸ ਤੋਂ ਬਾਅਦ SGPC ਦਾ ਕਿਹਾ ਜਾ ਰਿਹਾ ਸੀ ਕਿ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਕਰ ਸਕਦੀ ਹੈ ਤੇ ਹੁਣ ਉਹ ਸੇਵਾਵਾਂ ਖਤਮ ਕਰ ਦਿੱਤੀਆਂ ਨੇ, ਕਿਵੇਂ ਦੇਖਦੇ ਹੋ?
ਇਹ ਜਿਹੜਾ ਫੈਸਲਾ ਆਇਆ ਹੈ, ਇਸੇ ਦੀ ਉਮੀਦ ਕੀਤੀ ਜਾ ਰਹੀ ਸੀ। ਇਹ ਕੋਈ ਅਨਐਕਸਪੈਕਟਡ ਫੈਸਲਾ ਨਹੀਂ ਆਇਆ। ਇੱਕ ਚੀਜ਼ ਦੇਖੋ ਤੁਸੀਂ, ਜਦ ਤੋਂ ਉਹ ਵੀਡੀਓ ਵਾਇਰਲ ਸ਼ੁਰੂ ਹੋਏ ਸੀਗੇ, ਇਹ ਨਹੀਂ ਕਿ ਜਿੱਦਣ ਪਹਿਲਾਂ ਉਹ 2 ਮਾਰਚ 2024 ਨੂੰ ਬੈਠਕ ਹੁੰਦੀ ਹੈ ਤੇ 3 ਮਾਰਚ ਨੂੰ, ਸੌਰੀ, 2 ਦਸੰਬਰ ਨੂੰ ਬੈਠਕ ਹੁੰਦੀ ਹੈ ਤੇ 3 ਦਸੰਬਰ ਨੂੰ ਉਹ ਆਪਾਂ ਕਹੀਏ ਵੀਡੀਓ ਬਾਹਰ ਆ ਜਾਂਦੇ ਨੇ, ਏਦਾਂ ਨਹੀਂ ਆਉਂਦੇ। ਬੜੀ ਪਲੈਨਿੰਗ ਕਰਕੇ ਫੁੱਲ ਫਲੈਜ ਹੋ ਕੇ ਉਹ ਵੀਡੀਓ ਬਾਹਰ ਕੱਢੇ ਜਾਂਦੇ ਨੇ। ਫਿਰ ਇੱਕ ਆਪਾਂ ਕਹੀਏ ਐਂਟੀ ਹਰਪ੍ਰੀਤ ਸਿੰਘ ਵੇਵ ਜਿਹੜਾ ਚਲਾ ਦਿੱਤੀ ਜਾਂਦੀ ਹੈ, ਤਾਂ ਉਹਦਾ ਨਤੀਜਾ ਅੱਜ ਦਾ ਪਟਾ ਪੇਸ਼ ਇਹ ਕਹਿ ਕੇ ਕਰ ਦਿੱਤਾ ਗਿਆ ਕਿ ਹਾਂ ਵੀ ਉਹ ਕਸੂਰਵਾਰ ਸੀ, ਉਹਨਾਂ ਨੇ ਸਹੀ ਤਰ੍ਹਾਂ ਸੇਵਾਵਾਂ ਨਹੀਂ ਨਿਭਾ ਰਹੇ ਸੀ। ਜਾਂ ਆਪਾਂ ਕਹੀਏ ਇਹਨੂੰ ਦੂਜੇ ਪਾਸੇ ਜਾ ਕੇ ਦੇਖੀਏ, ਸਿੱਕੇ ਦਾ ਦੂਜਾ ਪਹਿਲੂ ਤਸਵੀਰ ਦਾ, ਕਿ ਉਹ ਹੁਣ ਜਾ ਕੇ ਉਹਨਾਂ ਨੇ ਗਲਤ ਨੂੰ ਗਲਤ ਕਹਿਣਾ ਸ਼ੁਰੂ ਕੀਤਾ ਸੀ ਤੇ ਨਤੀਜਾ ਕੀ ਹੋਇਆ? ਉਹੀ ਜੋ ਰਣਜੀਤ ਸਿੰਘ ਉਹਨਾਂ ਨਾਲ ਹੋਇਆ ਸੀਗਾ, ਉਹੀ ਜੋ ਮਨਜੀਤ ਸਿੰਘ ਉਹਨਾਂ ਨਾਲ ਹੋਇਆ ਸੀਗਾ, ਉਹੀ ਹਰਪ੍ਰੀਤ ਸਿੰਘ ਨਾਲ ਹੋ ਗਿਆ। ਗੱਲ ਤਾਂ ਇਹ ਹੈ ਬਈ ਹੁਣ ਅੱਗੇ ਕੀ, ਇਸ ਤੋਂ ਅੱਗੇ ਤੁਸੀਂ ਇਹ ਦੇਖੋ ਵੀ ਜਦੋਂ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾਇਆ ਗਿਆ ਸੀ, ਉਦੋਂ ਵੀ ਕੀ ਸੀ, ਅਨਐਕਸਪੈਕਟਡ ਫੇਸ ਸੀਗਾ। ਕਿਸੇ ਨੇ ਸੋਚਿਆ ਨਹੀਂ ਸੀ ਕਿ ਇੱਕਦਮ ਆ ਕੇ ਉਹ ਜਥੇਦਾਰ ਲੱਗ ਜਾਣਗੇ। ਤੇ ਜਿੰਨਾ ਚਿਰ ਰਹੇ ਕਾਰਜਕਾਰੀ ਰਹੇ, ਉਹਨਾਂ ਨੂੰ ਫੁੱਲ ਫਲੈਜ ਪ੍ਰਧਾਨ ਨਹੀਂ ਬਣਾਇਆ ਗਿਆ, ਕਿਉਂਕਿ ਕਿਸੇ ਨੂੰ ਵੀ ਇਸ ਤਰ੍ਹਾਂ ਖੁਦ ਮੁਖਤਿਆਰੀ ਨਹੀਂ ਦਿੱਤੀ ਜਾਂਦੀ। ਇਹ ਆਪਾਂ ਕਹੀਏ ਅਕਾਲ ਤਖਤ ਸਾਹਿਬ ਦਾ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਦੇ ਸਰਵੋ ਸਰਵਾ ਨੇ, ਜਾਂ ਫਿਰ ਆਪਾਂ ਕਹੀਏ SGPC ਦਾ, ਇਹੀ ਇੱਕ ਰੂਟੀਨ ਐਕਸਰਸਾਈਜ਼ ਚੱਲਦੀ ਰਹਿੰਦੀ ਹੈ। ਉਹਨਾਂ ਨਹੀਂ ਦਿੱਤੀ ਗਈ ਤੇ ਹੁਣ ਜਦੋਂ ਹਟਾਇਆ ਗਿਆ ਸੀ ਤਾਂ ਸਿੱਧਾ ਜੇ ਹਟਾਉਂਦੇ ਤਾਂ ਬਹੁਤ ਵੱਡਾ ਵਿਰੋਧ ਹੋਣਾ ਸੀ। ਇਸ ਕਰਕੇ ਪਹਿਲਾਂ ਉਹਨਾਂ ਨੂੰ ਦਮਦਮਾ ਸਾਹਿਬ ਦਾ ਜਥੇਦਾਰ ਲਾਇਆ ਜਾਂਦਾ ਤੇ ਫਿਰ ਇੱਕ ਮੁਹਿੰਮ ਜਿਹੜੀ ਆਪਾਂ ਰੋਜ਼ ਦੇਖਦੇ ਹਾਂ ਆਪਣਾ ਜਿਹੜੀ ਚੱਲੀ ਜਾ ਰਹੀ ਸੀ, ਉਹਦਾ ਨਤੀਜਾ ਆ ਜਾਂਦਾ ਹੈ।
ਕਿਰਦਾਰ ਕੁਸ਼ੀ ਉਹਨਾਂ ਦੀ ਕੀਤੀ ਗਈ ਹੈ। ਬਿਲਕੁਲ, ਵੱਖ-ਵੱਖ ਤਰ੍ਹਾਂ ਦੀਆਂ ਵੀਡੀਓ ਬਣਾਈਆਂ ਗਈਆਂ, ਇੱਥੋਂ ਤੱਕ ਕਿ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਮੇਰੇ ਪਰਿਵਾਰਕ ਮੁੱਦਿਆਂ ਦੇ ਉੱਤੇ ਹਮਲਾ ਕੀਤਾ ਜਾ ਰਿਹਾ ਹੈ। ਤਾਂ ਇਸੇ ਦੌਰਾਨ ਇੱਕ ਇਹ ਵੀ ਸਵਾਲ ਆਉਂਦਾ ਕਿ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵੀ ਬੀਬੀ ਜਗੀਰ ਕੌਰ ਨੂੰ ਅਪਸ਼ਬਦ ਬੋਲੇ ਸੀ। ਖੈਰ, ਉਹਨਾਂ ਨੇ ਬਾਅਦ ਚ ਮੁਆਫੀ ਮੰਗੀ, ਫਿਰ ਉਹਨਾਂ ਦੇ ਉੱਤੇ ਗਾਜ ਕਿਉਂ ਨਹੀਂ ਡਿੱਗੀ ਜੇਕਰ ਹਰਪ੍ਰੀਤ ਸਿੰਘ ਦੇ ਉੱਤੇ ਇਹ ਗਾਜ ਡਿੱਗ ਸਕਦੀ ਹੈ?
ਬਿਲਕੁਲ ਜੀ, ਹਰਪ੍ਰੀਤ ਸਿੰਘ ਉਹਨਾਂ ਤੇ ਜੇ ਆਪਣਾ ਇਸ ਤਰ੍ਹਾਂ ਚੀਜ਼ ਹੋਈ ਸੀਗੀ ਪਹਿਲਾਂ ਜਦੋਂ ਉਹਨਾਂ ਨੇ ਬੋਲੇ ਸੀਗੇ ਆਪਣਾ ਧਾਮੀ ਉਹਨਾਂ ਨੇ, ਤਾਂ ਘੱਟੋ ਘੱਟ ਉਹਨਾਂ ਦੀ ਤਨਖਾਹ ਤਾਂ ਲੱਗਣੀ ਚਾਹੀਦੀ ਸੀ। ਮਾਫੀ ਮੰਗ ਕੇ ਤਾਂ ਇਹ ਚੀਜ਼ ਕਲੀਅਰ ਹੋ ਗਈ, ਹਾਂ ਵੀ ਤੁਸੀਂ ਗੁਨਾਹ ਕੀਤਾ, ਤੁਸੀਂ ਮੰਨ ਰਹੇ ਹੋ, ਤੇ ਮਾਫੀ ਮੰਗਣ ਨਾਲ ਤਾਂ ਪੂਰਾ ਨਹੀਂ ਪੈਂਦਾ, ਫਿਰ ਤੁਸੀਂ ਉਹਨਾਂ ਨੂੰ ਵੀ ਤਨਖਾਹ ਲਾਓ। ਔਰ ਦੂਜੀ ਗੱਲ ਇਹ ਜਿਹੜਾ ਅੱਜ ਇਹ ਫੈਸਲਾ ਆਇਆ ਨੇ ਕੀ ਦਿਖਾਤਿਆ ਬਈ ਅਕਾਲ ਤਖਤ ਦੇ ਵਿੱਚ ਕੋਈ ਉਹਨਾਂ ਕੋਲ ਖੁਦ ਮੁਖਤਿਆਰੀ ਅਹੁਦੇਦਾਰੀ ਨਹੀਂ ਹੈ, ਆਪਣਾ ਕੀ ਨਾਮ ਵਿਰਸਾ ਸਿੰਘ ਵਲਟੋਹਾ ਕੋਲ, ਉਹਨਾਂ ਕੋਲ SGPC 'ਚ ਕੋਈ ਉਹ ਨਹੀਂ ਹੈਗੀ। ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਕਿ ਪਾਰਟੀ ਅਕਾਲ ਤਖਤ ਦੇ ਹੁਕਮਾਂ ਤੇ ਬਣੀ, ਜਿਹੜੀ ਉਹ ਉਸ ਪਾਰਟੀ ਦਾ ਇੱਕ ਆਗੂ ਅੱਜ ਜੇਕਰ ਉਹ ਅੱਖਾਂ ਦਿਖਾਵੇ, ਕਵੇ ਕਿ ਤੂੰ ਕੌਣ ਹੈ, ਮੈਂ ਤੈਨੂੰ ਦੱਸਦਾ, ਇਹ ਚੀਜ਼ ਹੋ ਗਈ, ਨਾਲ ਇਹ ਚੀਜ਼ ਹੋ ਗਿਆ। ਹਾਂ, ਅੱਜ ਵੀ ਸ਼੍ਰੋਮਣੀ ਅਕਾਲੀ ਦਲ ਭਾਰੀ ਹੈ ਅਕਾਲ ਤਖਤ ਦੇ ਜਥੇਦਾਰਾਂ ਦੇ ਉੱਤੇ, SGPC ਦੇ ਆਪਾਂ ਕਹੀਏ ਪ੍ਰਧਾਨ ਦੇ ਉੱਤੇ, ਹੋਰ ਜਿਹੜੇ ਅਹੁਦੇਦਾਰ ਨੇ ਸਾਰੇ ਉੱਤੇ ਇਹ ਭਾਰੀ ਹੈਗੇ ਨੇ। ਇਹਦੀ ਇੱਕ ਉਦਾਹਰਣ ਸੈੱਟ ਕੀਤੀ ਗਈ ਹੈ ਕਿ ਹਾਂ ਬਈ ਜਿਹੜਾ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਵਰਕਰ ਨੂੰ ਜਾਂ ਬਾਦਲ ਕਰੀਬੀ ਨੂੰ ਅੱਖਾਂ ਦਿਖਾਏਗਾ ਜਾਂ ਕੁਝ ਉਹਨਾਂ ਨੂੰ ਕਹੇਗਾ ਤਾਂ ਉਹਦਾ ਨਤੀਜਾ ਕੀ ਹੋਏਗਾ, ਜੋ ਹਰਪ੍ਰੀਤ ਸਿੰਘ ਨਾਲ ਹੋਇਆ ਉਹ ਉਹਦਾ ਨਤੀਜਾ ਨਿਕਲੇਗਾ। ਇਹ ਚੀਜ਼ ਨੂੰ ਅੱਜ ਠੱਪਾ ਲਾ ਦਿੱਤਾ ਗਿਆ, ਸਟੈਂਪ ਲਾ ਦਿੱਤੀ ਗਈ ਹੈ ਇਸ ਤੇ।
ਕਾਫੀ ਦੇਰ ਤੋਂ ਦੇਖ ਰਹੇ ਸੀਗੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਲੋਕਾਂ ਦਾ ਬੇਹੱਦ ਗੁੱਸਾ ਹੈ, ਪਰ ਗਿਆਨੀ ਹਰਪ੍ਰੀਤ ਸਿੰਘ ਜਿਸ ਤਰੀਕੇ ਨਾਲ ਹੁਣ ਪਾਰਟੀ ਦੇ ਖਿਲਾਫ ਖੁੱਲ੍ਹ ਕੇ ਬੋਲਣ ਲੱਗੇ ਸੀ, ਆਪਣੇ ਮੁੱਦੇ ਖੁੱਲ੍ਹ ਕੇ ਰੱਖਣ ਲੱਗੇ ਸੀ, ਤੇ ਸਿੱਖ ਕੌਮ ਦੇ ਵਿੱਚ ਦੇਖਿਆ ਜਾ ਰਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਹਮਦਰਦੀ ਵੀ ਜਤਾਈ ਜਾ ਰਹੀ ਸੀ। ਹੁਣ ਇਸ ਦਾ ਕੀ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਨੁਕਸਾਨ ਹੋਰ ਸਹਿਣਾ ਪਵੇਗਾ ਜਾਂ ਫਿਰ ਵਿਰਸਾ ਸਿੰਘ ਵਲਟੋਹਾ ਜਾਂ ਕੋਈ ਹੋਰ ਹੈ, ਉਹਨਾਂ ਦੀ ਈਗੋ ਸ਼ਾਂਤ ਕਰਨ ਦੇ ਲਈ ਇੰਨਾ ਵੱਡਾ ਜੋ ਪਾਰਟੀ ਨੇ ਫੈਸਲਾ ਲਿਆ ਹੈ, ਉਹ ਹੁਣ ਪਾਰਟੀ ਦੇ ਖਿਲਾਫ ਕਿਵੇਂ ਢੁਕਦਾ ਹੈ?
ਸਵਾਲ ਇਹ ਆ ਜਾਂਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਤੋਂ ਬਾਅਦ ਕੀ ਹੋਰ ਵੱਡਾ ਨੁਕਸਾਨ ਹੋਵੇਗਾ? ਅੱਜ ਦੀ ਡੇਟ ਦੇ ਵਿੱਚ ਅਜੋਕੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਜਿਸ ਪੱਧਰ ਤੇ ਖੜਿਆ, ਜਿਸ ਥਾਂ ਤੇ ਖੜਿਆ, ਉੱਥੇ ਨਾ ਕੁਝ ਕੱਢਣ ਨੂੰ ਹੈ, ਨਾ ਕੁਝ ਪਾਉਣ ਨੂੰ ਹੈ, ਨਾ ਕੁਝ ਗਵਾਉਣ ਨੂੰ ਹੈ। ਬਈ ਆਪਣਾ ਹਾਂ ਇਹਦੇ ਚ ਹੋ ਜਾਏਗਾ ਫੇ ਹੋਰ ਜ਼ਿਆਦਾ ਮਤਲਬ ਇਹਨਾਂ ਦਾ ਕਲੀਅਰ ਹੋ ਜਾਏਗਾ ਕਿ ਦੇਖੋ ਯਾਰ ਕਿਸ ਤਰ੍ਹਾਂ ਦੀਆਂ ਖੁਦ ਮੁਖਤਾਰੀਆਂ, ਕਿਸੇ ਤਰ੍ਹਾਂ ਦੀ ਤਾਨਾਸ਼ਾਹੀ, ਡਿਕਟੇਟਰਸ਼ਿਪ ਜਿਹੜੀ ਹੈ ਇਸ 'ਚ ਅੱਜ ਵੀ ਚੱਲੀ ਆ ਰਹੀ ਹੈ। ਭਾਵੇਂ ਪਾਰਟੀ ਹਾਸ਼ੀਏ ਤੇ ਆ ਗਈ, ਆਪਾਂ ਜੇ ਕਰੜੇ ਸ਼ਬਦਾਂ 'ਚ ਕਹੀਏ ਤਬਾਹ ਹੋ ਗਈ, ਪਰ ਇਸ ਦੇ ਬਾਵਜੂਦ ਇਹਨਾਂ ਦਾ ਉਹੀ ਆਪਣਾ ਰਵੱਈਆ ਜਿਹੜਾ ਹੈਗਾ, ਅੜੀਅਲ ਰਵੱਈਆ ਅੱਜ ਵੀ ਤੁਹਾਨੂੰ ਕਾਇਮ ਨਜ਼ਰ ਆਉਂਦਾ ਹੈ। ਵਿਰਸਾ ਸਿੰਘ ਵਲਟੋਹਾ ਨੂੰ ਜਾਇਜ਼ ਠਹਿਰਾਉਣ ਦਾ ਸਰਟੀਫਿਕੇਟ ਕਿਹਨੇ ਦਿੱਤਾ ਅੱਜ? ਇੱਥੋਂ ਸਾਬਤ ਹੋ ਗਿਆ ਕਿ ਵਿਰਸਾ ਸਿੰਘ ਵਲਟੋਹਾ ਨੂੰ ਜਾਇਜ਼ ਠਹਿਰਾਉਣ ਦਾ ਸਰਟੀਫਿਕੇਟ ਅੱਜ ਰਘਬੀਰ ਸਿੰਘ ਉਹਨਾਂ ਨੇ, ਅਕਾਲ ਤਖਤ ਦੇ ਜਥੇਦਾਰਾਂ ਨੇ ਜਿਹੜਾ ਦੇ ਦਿੱਤਾ ਕਿ ਹਾਂ ਵੀ ਤੂੰ ਠੀਕ ਸੀ, ਗਿਆਨੀ ਹਰਪ੍ਰੀਤ ਸਿੰਘ ਗਲਤ ਸੀ। ਇਸ ਤਰ੍ਹਾਂ ਦਾ ਕੱਲ ਨੂੰ ਹੋਰ ਵੀ ਜਿਹੜੇ ਆਗੂ ਨੇ ਉਹਨਾਂ ਨੂੰ ਵੀ ਇਸ ਚੀਜ਼ ਦਾ ਹੈਗਾ ਯਾਰ ਕਿ ਮੈਂ ਕੁਝ ਵੀ ਕਹਿ ਦਾਂ, ਮੇਰੇ ਤਾਂ ਮੰਨੀ ਜਾਏਗੀ ਤੇ ਮੇਰੇ ਨਾਲ ਹੀ ਖੜਨਗੇ ਪਾਰਟੀ ਵਾਲੇ। ਸੋ ਕਿਤੇ ਨਾ ਕਿਤੇ ਹਾਲੇ ਇਹ ਚੀਜ਼ ਹੋਰ ਪ੍ਰੂਫ ਹੋ ਗਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉੱਚ ਅਹੁਦੇਦਾਰ ਨੇ ਅੱਜ ਵੀ ਕਬਜ਼ਾ ਕਰੀ ਬੈਠੇ ਨੇ, ਸਿੱਧੇ ਤੌਰ ਤੇ ਕਹੀਏ, ਕਰੜੇ ਸ਼ਬਦਾਂ 'ਚ ਕਹੀਏ ਕਿ ਆਪਣਾ ਅਕਾਲ ਤਖਤ ਤੇ।
ਹੁਣ ਜਿਸ ਹਿਸਾਬ ਨਾਲ ਪਹਿਲਾਂ ਕਿਹਾ ਜਾਂਦਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਹਿਸਾਬ ਦੇ ਨਾਲ ਅਕਾਲੀ ਦਲ ਜਾਂ ਫਿਰ ਬਾਦਲ ਦਲ ਦੀ ਜੇਬਾਂ 'ਚ ਭੁਗਤਦੀ ਹੈ, ਤਾਂ ਹੁਣ ਇਸ ਗੱਲ ਨਾਲ ਤਾਂ ਇੱਕ ਇਹ ਵੀ ਗੱਲ ਸਾਫ਼ ਹੋ ਜਾਂਦੀ ਹੈ ਕਿ ਬਿਲਕੁਲ ਜੋ ਅਕਾਲੀ ਦਲ ਤੋਂ ਕਿਹਾ ਜਾਂਦਾ ਹੈ ਉਹੀ ਹੁਣ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋ ਰਿਹਾ ਹੈ। ਤਾਂ ਇਸੇ ਨੂੰ ਲੈ ਕੇ ਹੁਣ ਜ਼ਿਆਦਾ ਵਿਰੋਧ ਦੋਵਾਂ ਪਾਰਟੀਆਂ ਦੇ ਵੱਲੋਂ ਦੇਖਣਾ ਹੋ ਸਕਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਆਗੂ ਨੇ ਉਹਨਾਂ ਦਾ ਵਿਰੋਧ ਹੋ ਸਕਦਾ ਹੈ।
ਗੱਲ ਇਸ ਤਰ੍ਹਾਂ ਜੇ ਆਪਾਂ ਦੇਖੀਏ ਜੀ ਕਿ ਅੱਜ ਤੱਕ ਨਾ ਹੋਰ ਜਿਹੜੀਆਂ ਪੰਜਾਬ ਦੇ ਰਾਜਨੀਤਿਕ ਦਲ ਹੈਗੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਵੀ ਖੇਤੀ ਰਾਜਨੀਤਿਕ ਪਾਰਟੀ ਹੈ, ਇਹਨਾਂ ਦਾ ਵਿਰੋਧ ਕਰਨ ਵਾਲੇ ਭਾਵੇਂ ਕਾਂਗਰਸ ਵਾਲੇ, ਭਾਵੇਂ ਆਪ ਵਾਲੇ, ਭਾਵੇਂ ਹੋਰ ਦਲ ਹੈਗੇ ਨੇ, ਇਹਨਾਂ ਨੇ ਕਦੀ ਵੀ ਕਰੜੇ ਹੋ ਕੇ ਅਜਿਹੇ ਵਿਸ਼ਿਆਂ ਤੇ ਇਹਨਾਂ ਦਾ ਵਿਰੋਧ ਹੀ ਨਹੀਂ ਕੀਤਾ। ਇਹ ਸਭ ਤੋਂ ਵੱਡਾ ਕੌਮ ਲਈ, ਪੰਥ ਲਈ ਸੈਟਬੈਕ ਹੈ, ਸਭ ਤੋਂ ਵੱਡਾ ਘਾਟਾ ਹੈਗਾ ਕਿ ਬਾਕੀਆਂ ਨੇ ਕਦੀ ਖੁੱਲ੍ਹ ਕੇ ਵਿਰੋਧ ਨਹੀਂ ਕੀਤਾ ਤੇ ਇਹਨਾਂ ਦੇ ਆਪਣੇ ਇੰਟਰਨਲੀ ਵਿਰੋਧ ਕਰਨ ਵਾਲੇ ਹੁੰਦੇ ਨੇ ਤੇ ਜਿਹੜੇ ਤੁਹਾਡੇ ਆਪਣੇ ਨੂੰ ਮਧੋਲਣਾ ਆਪਾਂ ਕਹੀਏ ਪੈਰਾਂ ਹੇਠ ਕੋਈ ਔਖਾ ਨਹੀਂ ਹੁੰਦਾ। ਵਿਰੋਧ ਹੋ ਜਾਏਗਾ, ਹਰਪ੍ਰੀਤ ਨਾਲ ਕੁਝ ਤੁਰ ਪੈਣਗੇ। ਹੁਣ ਦੇਖੋ ਵੀ ਹਰਪ੍ਰੀਤ ਸਿੰਘ ਹੁਣੀ ਜਥੇਦਾਰ ਰਣਜੀਤ ਸਿੰਘ ਵਾਂਗੂ ਕੋਈ ਪੰਥਕ ਅਕਾਲੀ ਲਹਿਰ ਜਾਂ ਕੋਈ ਹੋਰ ਮੁਹਿੰਮ ਆਪਣੀ ਸ਼ੁਰੂ ਕਰਦੇ ਨੇ, ਲਾਮਬੱਧ ਕਰਦੇ ਨੇ, ਕਿੱਦਾਂ ਦਾ ਰਿਸਪਾਂਸ ਆਉਂਦਾ? ਕਿਉਂਕਿ ਹੁਣ ਇੱਕ ਵਾਰ ਤਾਂ ਜ਼ਰੂਰ ਜਿਹੜਾ ਹੈਗਾ ਲਗਾਤਾਰ ਜਿਹੜਾ ਬਿਆਨਬਾਜ਼ੀਆਂ ਆਉਣੀਆਂ ਸ਼ੁਰੂ ਹੋਣਗੀਆਂ, ਕੁਝ ਬਾਦਲਾਂ ਦੇ ਹੱਕ 'ਚ ਹੋਣਗੀਆਂ, ਕੁਝ ਉਹਨਾਂ ਦੇ ਖਿਲਾਫ ਹੋਣਗੀਆਂ। ਸੋ ਇਸ ਤੋਂ ਅੱਗੇ ਕੀ ਹਰਪ੍ਰੀਤ ਹੋਣੀ ਹੁਣ ਕਿਸ ਆਪਣਾ ਮੋੜ ਵੱਲ ਮੁੜਦੇ ਨੇ, ਕਿਸ ਤਰ੍ਹਾਂ ਦੀ ਉਹ ਮੂਵਮੈਂਟ ਦੇ ਵਿੱਚ ਸ਼ਾਮਲ ਹੁੰਦੇ ਨੇ, ਇਸ ਚੀਜ਼ ਦਾ ਜਿਹੜਾ ਹੈਗਾ ਹੁਣ ਇੰਤਜ਼ਾਰ ਹੈਗਾ।
ਜੀ, ਬਹੁਤ ਬਹੁਤ ਸ਼ੁਕਰੀਆ ਬਲਜੀਤ ਜੀ। ਤਾਂ ਇਹ ਵੀ ਦੱਸ ਦਿੰਦੇ ਕਿ ਗਿਆਨੀ ਜਗਤਾਰ ਸਿੰਘ ਨੂੰ ਕਾਰਜਕਾਰੀ ਜਥੇਦਾਰ ਬਣਾਇਆ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਦਾ ਤੇ ਗਿਆਨੀ ਹਰਪ੍ਰੀਤ ਸਿੰਘ ਦੀਆਂ ਸਾਰੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ। ਹੁਣ ਇਹ ਦੇਖਣਾ ਹੋਵੇਗਾ ਕਿ ਗਿਆਨੀ ਹਰਪ੍ਰੀਤ ਸਿੰਘ ਕਿਸ ਤਰੀਕੇ ਦੇ ਨਾਲ ਹੁਣ ਅਗਲੇ ਜਵਾਬ ਦਿੰਦੇ ਨੇ। ਫਿਲਹਾਲ ਉਹਨਾਂ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ। SGPC ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ ਤੋਂ ਜਦੋਂ ਅੰਮ੍ਰਿਤਸਰ ਦੇ ਦਫ਼ਤਰ ਦੇ ਵਿੱਚ ਮੀਟਿੰਗ ਹੁੰਦੀ ਹੈ ਅੰਤਰਿੰਗ।